ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਅਸੀਂ ਬਣਾਵਾਂਗੇ motichoor de laddu। ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਅਸੀਂ motichoor de laddu ਤਿਆਰ ਕਰਾਂਗੇ। ਚਲਿਏ ਸ਼ੁਰੂ ਕਰਦੇ ਹਾਂ motichoor de laddu ਬਣਾਉਣਾ। ਸਭ ਤੋਂ ਪਹਿਲਾਂ ਅਸੀਂ ਇੱਕ ਬਾਊਲ ਦੇ ਵਿੱਚ ਇੱਕ ਕੌਲੀ ਬੇਸਨ ਦੀ ਲੈ ਲਵਾਂਗੇ। ਬੇਸਨ ਨੂੰ ਅਸੀਂ ਛਾਣ ਕੇ ਲਿਆ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਚਮਚ ਘਿਓ ਦਾ ਐਡ ਕਰ ਦੇਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਬੇਸਨ ਨੂੰ ਘੋਲ ਲਵਾਂਗੇ। ਅਸੀਂ ਬੇਸਨ ਨੂੰ ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਸਖਤ ਰੱਖਾਂਗੇ। ਜਿਸ ਤਰ੍ਹਾਂ ਅਸੀਂ ਪਕੌੜੇ ਬਣਾਉਣ ਦੇ ਲਈ ਬੇਸਨ ਦਾ ਘੋਲ ਜਿਹੜਾ ਤਿਆਰ ਕਰਦੇ ਹਾਂ, ਉਸ ਤਰ੍ਹਾਂ ਅਸੀਂ ਇਸ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਦੂਸਰੀ ਤਰਫ ਅਸੀਂ ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਿਆ ਹੈ। ਹੁਣ ਅਸੀਂ ਉਹਦੇ ਵਿੱਚ ਬੇਸਨ ਦਾ ਘੋਲ ਥੋੜ੍ਹਾ ਥੋੜ੍ਹਾ ਪਾ ਕੇ ਪਕੌੜਿਆਂ ਵਾਂਗੂ ਇਹਨਾਂ ਨੂੰ ਤਲ ਲਵਾਂਗੇ। ਅਸੀਂ ਇੱਥੇ ਬੇਸਨ ਦੇ ਪਕੌੜਿਆਂ ਨੂੰ ਕੋਈ ਵੀ ਸ਼ੇਪ ਨਹੀਂ ਦੇਵਾਂਗੇ। ਤੁਸੀਂ ਜਿਸ ਤਰ੍ਹਾਂ ਚਾਹੋ ਇਸ ਨੂੰ ਪਾ ਕੇ ਤਲ ਸਕਦੇ ਹਾਂ। ਅਸੀਂ ਸਾਰੇ ਪਕੌੜੇ ਜਿਹੜੇ ਆ ਉਹ ਬਣਾ ਲਏ ਆ। ਹੁਣ ਅਸੀਂ ਇਹਨਾਂ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਪਕਾ ਲਵਾਂਗੇ। ਜਦੋਂ ਸਾਡੇ ਪਕੌੜੇ ਦੋਨਾਂ ਸਾਈਡਾਂ ਤੋਂ ਗੋਲਡਨ ਬਰਾਊਨ ਹੋ ਗਏ, ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਸਾਡੇ ਪਕੌੜੇ ਇੱਥੇ ਚੰਗੀ ਤਰ੍ਹਾਂ ਦੇ ਨਾਲ ਗੋਲਡਨ ਬਰਾਊਨ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਅਸੀਂ ਇੱਕ ਇੱਕ ਕਰਕੇ ਸਾਰੇ ਪਕੌੜਿਆਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਸਾਰੇ ਪਕੌੜਿਆਂ ਨੂੰ ਇੱਕ ਪਲੇਟ ਦੇ ਵਿੱਚ ਕੱਢਣ ਤੋਂ ਬਾਅਦ ਅਸੀਂ ਥੋੜ੍ਹੇ ਟਾਈਮ ਦੇ ਲਈ ਠੰਡਾ ਹੋਣ ਦੇ ਲਈ ਛੱਡ ਦੇਵਾਂਗੇ। ਇੱਥੇ ਸਾਡੇ ਪਕੌੜਿਆਂ ਨੂੰ ਠੰਡਾ ਕਰਨਾ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਅਸੀਂ ਇਹਨਾਂ ਨੂੰ ਮਿਕਸੀ ਵਿੱਚ ਪਾ ਕੇ ਪੀਸ ਸਕਦੇ ਹਾਂ। ਪਕੌੜੇ ਸਾਡੇ ਚੰਗੀ ਤਰ੍ਹਾਂ ਦੇ ਨਾਲ ਠੰਡੇ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਮਿਕਸੀ ਦੇ ਵਿੱਚ ਪਾ ਲਵਾਂਗੇ ਅਤੇ ਇਹਨਾਂ ਨੂੰ ਪੀਸ ਲਵਾਂਗੇ। ਅਸੀਂ ਇੱਕ ਇੱਕ ਕਰਕੇ ਪਕੌੜਿਆਂ ਨੂੰ ਮਿਕਸੀ ਦੇ ਜੱਗ ਵਿੱਚ ਪਾ ਲੈਂਦੇ ਹਾਂ। ਹੁਣ ਅਸੀਂ ਸਾਰੇ ਪਕੌੜਿਆਂ ਨੂੰ ਮਿਕਸੀ ਵਾਲੇ ਜੱਗ ਵਿੱਚ ਪਾ ਲਿਆ ਹੈ ਤੇ ਹੁਣ ਅਸੀਂ ਇਹਨਾਂ ਨੂੰ ਪੀਸ ਕੇ ਤਿਆਰ ਕਰ ਲੈਂਦੇ ਹਾਂ। ਇੱਥੇ ਅਸੀਂ ਪਕੌੜਿਆਂ ਨੂੰ ਪੀਸ ਕੇ ਤਿਆਰ ਕਰ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਅਸੀਂ ਕਿਸ ਤਰ੍ਹਾਂ ਇਹਨਾਂ ਨੂੰ ਪੀਸਿਆ ਹੈ। ਤੁਸੀਂ ਦੇਖ ਸਕਦੇ ਆ ਕਿ ਅਸੀਂ ਬੇਸਨ ਦੇ ਪਕੌੜਿਆਂ ਨੂੰ ਕਿਸ ਤਰ੍ਹਾਂ ਚੂਰੇ ਦੇ ਵਾਂਗੂ ਪੀਸ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਅਸੀਂ ਇਸੇ ਚੂਰੇ ਦੇ ਨਾਲ motichoor de laddu ਬਣਾ ਕੇ ਤਿਆਰ ਕਰਾਂਗੇ। ਦੂਸਰੀ ਤਰਫ ਅਸੀਂ ਕੜਾਈ ਨੂੰ ਗੈਸ ਦੇ ਉੱਪਰ ਰੱਖ ਦਿੱਤਾ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਕੌਲੀ ਚੀਨੀ ਦੀ ਐਡ ਕਰ ਦੇਵਾਂਗੇ, ਅੱਧੀ ਕੌਲੀ ਪਾਣੀ ਦੀ ਐਡ ਕਰ ਦੇਵਾਂਗੇ, ਇੱਕ ਚੁਟਕੀ ਅਸੀਂ ਫੂਡ ਕਲਰ ਦੀ ਐਡ ਕਰ ਦੇਵਾਂਗੇ, ਅੱਧਾ ਚਮਚ ਅਸੀਂ ਇਲਾਇਚੀ ਪਾਊਡਰ ਐਡ ਕਰ ਦੇਵਾਂਗੇ ਅਤੇ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਅਸੀਂ ਇੱਥੇ ਇੱਕ ਤਾਰ ਦੋ ਤਾਰ ਦੀ ਚਾਸ਼ਨੀ ਬਿਲਕੁਲ ਵੀ ਨਹੀਂ ਬਣਾਉਣੀ, ਅਸੀਂ ਸਿਰਫ ਚੀਨੀ ਨੂੰ ਮੈਲਟ ਹੀ ਕਰਨਾ ਹੈ। ਜਦੋਂ ਸਾਡੀ ਚੀਨੀ ਦੇ ਵਿੱਚ ਉਬਾਲ ਆ ਜਾਵੇਗਾ, ਅਸੀਂ ਇਸ ਦੇ ਵਿੱਚ ਐਡ ਕਰ ਦੇਵਾਂਗੇ ਬੇਸਨ ਦਾ ਬਣਾਇਆ ਹੋਇਆ ਚੂਰਾ।
ਇੱਥੇ ਸਾਡੀ ਚਾਸ਼ਨੀ ਵਿੱਚ ਉਬਾਲ ਆ ਗਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਬੇਸਨ ਦਾ ਚੂਰਾ ਅਤੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਅਸੀਂ ਚਾਸ਼ਨੀ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਜਦ ਤੱਕ ਇਹਦਾ ਜਿਹੜਾ ਪਾਣੀ ਹੈ ਸੁੱਕ ਨਹੀਂ ਜਾਂਦਾ। ਅਸੀਂ ਲਗਾਤਾਰ ਹਿਲਾਉਂਦੇ ਹੋਏ ਚਾਸ਼ਨੀ ਅਤੇ ਚੂਰੇ ਨੂੰ ਪਕਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਆ ਕਿ ਜਿਵੇਂ ਜਿਵੇਂ ਅਸੀਂ ਚਾਸ਼ਨੀ ਨੂੰ ਪਕਾਉਂਦੇ ਜਾਵਾਂਗੇ, ਇਸ ਦਾ ਪਾਣੀ ਸੁੱਕਦਾ ਜਾਵੇਗਾ। ਜਦ ਤੱਕ ਸਾਡੀ ਚਾਸ਼ਨੀ ਪੱਕ ਰਹੀ ਹੈ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇੱਥੇ ਸਾਡੀ ਚਾਸ਼ਨੀ ਦਾ ਪਾਣੀ ਜਿਹੜਾ ਆ ਸੁੱਕ ਗਿਆ ਹੈ। ਇਸ ਦਾ ਮਤਲਬ ਇਹ ਹੈ ਕਿ ਇਹ ਲੱਡੂ ਬਣਾਉਣੇ ਦੇ ਲਈ ਹੁਣ ਤਿਆਰ ਹੈ। ਅਸੀਂ ਹੁਣ ਗੈਸ ਦੀ ਫਲੇਮ ਜਿਹੜੀ ਆ ਉਹ ਬੰਦ ਕਰ ਦੇਵਾਂਗੇ ਅਤੇ ਇਸ ਦੇ ਵਿੱਚ ਥੋੜ੍ਹੇ ਜਿਹੇ ਖਰਬੂਜੇ ਦੇ ਬੀਜ, ਜਿਨ੍ਹਾਂ ਨੂੰ ਮਗਜ ਕਹਿੰਦੇ ਆ, ਉਹ ਐਡ ਕਰ ਦੇਵਾਂਗੇ। ਮਗਜ ਐਡ ਕਰਨ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਲੱਡੂ ਬਣਾਉਣ ਦੇ ਲਈ ਸਾਡਾ ਮਿਸ਼ਰਣ ਬਣ ਕੇ ਤਿਆਰ ਹੋ ਗਿਆ ਆ। ਹੁਣ ਅਸੀਂ ਇਸ ਨੂੰ 10 ਮਿੰਟ ਦੇ ਲਈ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਇੱਥੇ ਸਾਡੇ ਲੱਡੂਆਂ ਦੇ ਮਿਸ਼ਰਣ ਨੂੰ ਰੱਖੇ ਹੋਏ 10 ਮਿੰਟ ਹੋ ਗਏ ਆ। ਹੁਣ ਅਸੀਂ ਇਸ ਦੇ ਮੋਤੀਚੂਰ ਦੇ ਲੱਡੂ ਬਣਾਉਣੇ ਸਟਾਰਟ ਕਰ ਦਿੰਦੇ ਆ। ਅਸੀਂ ਥੋੜ੍ਹਾ ਜਿਹਾ ਲੱਡੂਆਂ ਦਾ ਮਿਸ਼ਰਣ ਹੱਥਾਂ ਵਿੱਚ ਲੈ ਕੇ ਗੋਲ ਸ਼ੇਪ ਦੇ ਵਿੱਚ ਇਹਨਾਂ ਨੂੰ ਲੱਡੂਆਂ ਵਾਂਗੂ ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਕਿੰਨੇ ਪਰਫੈਕਟ ਮੋਤੀਚੂਰ ਦੇ ਲੱਡੂ ਸਾਡੇ ਬਣ ਕੇ ਤਿਆਰ ਹੋ ਗਏ ਆ। ਅਸੀਂ ਸੇਮ ਇਸੇ ਤਰੀਕੇ ਦੇ ਨਾਲ ਬਾਕੀ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਇੱਕਦਮ ਸੌਖੇ ਤਰੀਕੇ ਦੇ ਨਾਲ ਅਸੀਂ ਮੋਤੀਚੂਰ ਦੇ ਲੱਡੂ ਬਣਾ ਕੇ ਤਿਆਰ ਕਰ ਲਏ ਆ। ਇਹ ਸੇਮ ਉਸੇ ਤਰ੍ਹਾਂ ਦੇ ਬਣੇ ਹਨ ਜਿਸ ਤਰ੍ਹਾਂ ਅਸੀਂ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਮੋਤੀਚੂਰ ਦੇ ਲੱਡੂ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅਤੇ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।